ਕਾਨੂੰਨ ਪਹਿਲਾਂ ਤੋਂ ਵੀ ਸੀ ਬੇਅਦਬੀਆਂ ਨੂੰ ਲੈ ਕੇ ਚੱਲਿਆ ਆ ਰਿਹਾ, ਪਰਚੇ ਦਰਜ ਹੁੰਦੇ ਸੀ, ਅੰਜਾਮ ਤੱਕ ਨਹੀਂ ਪਹੁੰਚਦੇ ਸੀ, ਦੋਸ਼ੀ ਮੰਦਬੁੱਧੀ ਕਹਿ ਕੇ ਬਾਹਰ ਆ ਜਾਂਦੇ ਸੀ। ਪੁਲਿਸ ਤੇ ਕੋਈ ਪ੍ਰੈਸ਼ਰ ਹੁੰਦਾ ਸੀ, ਐਕਸ਼ਨ ਕਿਉਂ ਨਹੀਂ ਹੁੰਦਾ ਸੀ?
ਕਿਉਂਕਿ ਸਾਰੇ ਸਰਬਸੰਮਤੀ ਦੇ ਨਾਲ ਵੀ ਸਾਰੇ ਦਲਿਤ ਤੇ ਸਹਿਮਤ ਹੋਏ ਹੈ ਔਰ ਇਹਦਾ ਪਿੱਛਾ ਕਰਕੇ ਇਹਨੂੰ ਕਾਨੂੰਨ ਨੂੰ ਅਸਲੀ ਜਾਮਾ ਪਹਿਨਾਇਆ ਜਾਏ।
ਉਸ ਤੋਂ ਬਾਅਦ ਵੀ ਇੰਨਾ ਹਲਕਾ ਕਿਉਂ ਚੱਲਿਆ ਆ ਰਿਹਾ ਸੀ ਕਾਨੂੰਨ ਕਿ ਮੰਦਬੁੱਧੀ ਕਹਿ ਕੇ ਬੰਦਾ ਬਾਹਰ?
ਮੈਂ ਕਹਿ ਸਕਦਾ ਵੀ ਸ਼ਾਇਦ ਪੁਲਿਸ ਜਾਂ ਕੋਈ ਉਸ ਵੇਲੇ ਦੀਆਂ ਸਰਕਾਰਾਂ ਬਹੁਤ ਜ਼ਿਆਦਾ ਸੀਰੀਅਸ ਨਹੀਂ ਲੈਂਦੀਆਂ ਨੇ। ਸਾਰਿਆਂ ਦੀ ਭਾਵਨਾ ਇੱਕੋ ਜਿਹੀਆਂ ਗੁਰੂ ਮਹਾਰਾਜ ਦੇ ਲਈ, ਤੇ ਆਪਾਂ ਨੂੰ ਉਹਦੇ ਤੇ ਗੱਲ ਕਰਨਾ ਚਾਹੀਦਾ, ਇੰਡੀਵਿਜੂਅਲ ਲੈਣਾ ਨਹੀਂ ਚਾਹੀਦਾ।
ਸੋ ਅੱਜ Punjab ਵਿਧਾਨ ਸਭਾ ਦੇ ਖਾਸ ਸੈਸ਼ਨ ਦੇ ਵਿੱਚ ਬੇਅਦਬੀਆਂ ਨੂੰ ਲੈ ਕੇ ਬਿੱਲ ਪਾਸ ਹੋ ਗਿਆ। ਵਿਧਾਇਕ ਬ੍ਰਹਮ ਸ਼ੰਕਰ ਜਿੰਪਾ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ। ਜਿੰਪਾ ਸਾਹਿਬ, ਕਾਨੂੰਨ ਪਹਿਲਾਂ ਤੋਂ ਵੀ ਸੀ ਬੇਅਦਬੀਆਂ ਨੂੰ ਲੈ ਕੇ ਚੱਲਿਆ ਆ ਰਿਹਾ, ਪਰਚੇ ਦਰਜ ਹੁੰਦੇ ਸੀ, ਅੰਜਾਮ ਤੱਕ ਨਹੀਂ ਪਹੁੰਚਦੇ ਸੀ, ਦੋਸ਼ੀ ਮੰਦਬੁੱਧੀ ਕਹਿ ਕੇ ਬਾਹਰ ਆ ਜਾਂਦੇ ਸੀ। ਪੁਲਿਸ ਤੇ ਕੋਈ ਪ੍ਰੈਸ਼ਰ ਹੁੰਦਾ ਸੀ, ਐਕਸ਼ਨ ਕਿਉਂ ਨਹੀਂ ਹੁੰਦਾ ਸੀ?
ਦੇਖੋ, ਮੈਂ ਕਹਿ ਸਕਦਾ ਵੀ ਇਸ ਕ- ਕਾਨੂੰਨ ਨੂੰ ਹੋਰ ਦਰੁਸਤ ਕਰਨ ਦੇ ਲਈ ਔਰ ਇਹਦੀ ਜਿਹੜੀ ਬਾਕੀ ਖਾਮੀਆਂ ਸੀਗੀਆਂ ਵੀ ਕਿਉਂ ਅ- ਅੰਜਾਮ ਤੱਕ ਨਹੀਂ ਸੀ ਪਹੁੰਚਦਾ, ਉਹਨੂੰ ਟਾਈਮ ਬਾਉਂਡ ਕਰਨ ਲਈ ਅੱਜ ਟਾਈਮ ਬਾਉਂਡ ਦੀ ਗੱਲ ਵੀ ਹੋਈ ਹੈ ਵੀ ਕੋਈ ਅਗਰ ਦਰਿਆਫਤ ਹੁੰਦੀ ਹੈ ਕੋਈ ਅ, ਚੀਜ਼ ਦੀ ਤਾਂ ਉਹਨੂੰ ਇੱਕ ਦੋ ਮਹੀਨੇ, ਤਿੰਨ ਮਹੀਨੇ, ਛੇ ਮਹੀਨੇ, ਸਾਲ, ਡੇਢ ਸਾਲ ਕੰਪਲੀਟ ਹੋਣੀ ਚਾਹੀਦੀ ਹੈ ਇਨਵੈਸਟੀਗੇਸ਼ਨ ਜਿਹੜੀ ਹੈ, ਤੇ ਉਹਦੇ ਤੇ ਵੀ ਗੱਲ ਅੱਜ ਤਦੀ ਹੋਈ ਹੈ, ਇਸੇ ਕਰਕੇ ਹੋਈ ਹੈ।
ਸੱਠ ਦਿਨ ਦੀ।
ਔਰ ਦੂਜੀ ਗੱਲ ਨਾਲ ਆ ਵੀ ਅਗਰ ਕਾਨੂੰਨ ਪਹਿਲਾਂ ਵੀ ਲਿਆਂਦਾ ਗਿਆ ਔਰ ਸੈਂਟਰ ਗਵਰਨਮੈਂਟ ਕੋ, ਲਾ ਕਮਿਸ਼ਨ ਕੋ ਜਾਂ ਰਾਸ਼ਟਰਪਤੀ ਜੀ ਕੋ ਪਹੁੰਚਾ, ਲੇਕਿਨ ਉਹਦਾ ਪਿੱਛਾ ਨਹੀਂ ਗਿਆ ਗਿਆ। ਲੇਕਿਨ ਇਹ ਸਰਕਾਰ ਜਿਹੜੀ ਆ ਅੱਜ, ਕਿਉਂਕਿ ਸਾਰੇ ਸਰਬਸੰਮਤੀ ਦੇ ਨਾਲ ਵੀ ਸਾਰੇ ਦਲਿਤ ਤੇ ਸਹਿਮਤ ਹੋਏ ਹੈ ਔਰ ਇਹਦਾ ਪਿੱਛਾ ਕਰਕੇ ਇਹਨੂੰ ਕਾਨੂੰਨ ਨੂੰ ਅਸਲੀ ਜਾਮਾ ਪਹਿਨਾਇਆ ਜਾਏਗਾ।
ਦੋ ਹਜ਼ਾਰ ਸੋਲਾਂ ਵਿੱਚ ਵੀ ਬਾਦਲ ਸਰਕਾਰ ਵੇਲੇ ਆਇਆ, ਵੀਹ ਸੌ ਅਠਾਰਾਂ ਚ ਕੈਪਟਨ ਸਰਕਾਰ ਵੇਲੇ ਇਹ ਚ ਸੋਧਾਂ ਹੋਈਆਂ। ਉਸ ਤੋਂ ਬਾਅਦ ਵੀ ਇੰਨਾ ਹਲਕਾ ਕਿਉਂ ਚੱਲਿਆ ਆ ਰਿਹਾ ਸੀ ਕਾਨੂੰਨ ਕਿ ਮੰਦਬੁੱਧੀ ਕਹਿ ਕੇ ਬੰਦਾ ਬਾਹਰ? ਪੁਲਿਸ ਕਿਉਂ ਨਹੀਂ ਸਹੀ ਇਨਵੈਸਟੀਗੇਸ਼ਨ ਕਰ ਪਾਉਂਦੀ ਸੀ? ਪੁਲਿਸ ਤੇ ਕੋਈ ਪੋਲੀਟੀਕਲ ਪ੍ਰੈਸ਼ਰ ਆ ਜਾਂਦਾ ਸੀਗਾ?
ਮੈਂ ਕਹਿ ਸਕਦਾ ਵੀ ਸ਼ਾਇਦ ਪੁਲਿਸ ਜਾਂ ਕੋਈ ਉਸ ਵੇਲੇ ਦੀਆਂ ਸਰਕਾਰਾਂ ਬਹੁਤ ਜ਼ਿਆਦਾ ਸੀਰੀਅਸ ਨਹੀਂ ਲੈਂਦੀਆਂ ਰਹੀਆਂ ਇਸ ਚੀਜ਼ ਨੂੰ, ਲੇਕਿਨ ਸਾਡੀ ਸਰਕਾਰ ਜਿਹੜੀ ਹੈ ਤੇ ਬਕਾਇਦਾ ਇਸੀ ਕਰਕੇ ਤਾਂ ਕਿ ਆਉਣ ਵਾਲੇ ਟਾਈਮ ਨੂੰ ਇਦਾਂ ਦੀ ਕਿਸੇ ਵੀ ਮੰਦਭਾਗੀ ਘਟਨਾ ਨੂੰ ਅ, ਕੋਈ ਕਰਨ ਦੀ ਹਿੰਮਤ ਨਾ ਕਰੇ।
ਨਕੋਦਰ ਕਾਂਡ ਤੇ ਚਰਚਾ ਉੱਠੀ ਹੈ, ਸੁਖਪਾਲ ਖਹਿਰਾ ਵੱਲ ਇਸ਼ਾਰੇ ਹੋਏ, ਖਹਿਰਾ ਕਹਿੰਦੇ ਆ ਜਾਓ ਮੇਰੇ ਨਾਲ ਇਕੱਲੇ ਨਾਲ ਡਿਬੇਟ ਕਰ ਲਓ। ਉਹ ਉਹ ਉਹੋ ਜਿਹੀਆਂ ਬੇਅਦਬੀਆਂ, ਉਹ ਉਹਨਾਂ ਮਾਮਲਿਆਂ ਨੂੰ ਕਿੱਦਾਂ ਦੇਖਦੇ ਹੋ ਤੁਸੀਂ?
ਨਹੀਂ, ਦੇਖੋ, ਖਹਿਰਾ ਸਾਹਿਬ ਦੀ ਜਾਂ ਮੈਂ ਕਿਸੇ ਦੀ ਗੱਲ ਨਹੀਂ, ਆਪਾਂ ਦੇ ਸਾਰੇ ਸੈਂਟੀਮੈਂਟਸ ਤਾਂ ਇੱਕੋ ਜਿਹੇ ਹੀ ਹੈ, ਸਾਰਿਆਂ ਦੀ ਭਾਵਨਾ ਇੱਕੋ ਜਿਹੀਆਂ ਗੁਰੂ ਮਹਾਰਾਜ ਦੇ ਲਈ, ਤੇ ਆਪਾਂ ਨੂੰ ਉਹਦੇ ਤੇ ਗੱਲ ਕਰਨਾ ਚਾਹੀਦਾ, ਇੰਡੀਵਿਜੂਅਲ ਲੈਣਾ ਨਹੀਂ ਚਾਹੀਦਾ।
ਹਾਂ ਹਾਂ ਭਾਵਨਾ।
ਅਗਰ ਕਿਸੇ ਨੇ ਕੋਈ ਕੋਈ ਨੁਕਤਾਚੀਨੀ ਕਰਨ ਦਾ ਕੋਈ ਖਾਸ ਮਤਲਬ ਨਹੀਂ ਹੁੰਦਾ, ਕਈ ਵਾਰੀ ਕਈ ਵਾਰੀ ਉਹ ਜਿਹੜਾ ਇਤਿਹਾਸ ਬੀਤਿਆ ਇਤਿਹਾਸ ਹੁੰਦਾ, ਉਹਦੀ ਗੱਲ ਕਰਨੀ ਪੈਂਦੀ ਹੈ। ਉਹਦੇ 'ਚ ਮੈਂ ਕਹਿ ਸਕਦਾ ਸਾਨੂੰ ਬੜੀ ਸੰਜੀਦਗੀ ਨਾਲ ਉਹਦੇ ਤੇ ਸੋਚਣਾ ਚਾਹੀਦਾ ਔਰ ਉਸ ਉਸ ਗੱਲ ਦਾ ਆਦਰ ਕਰਨਾ ਚਾਹੀਦਾ।
ਮਾਨ ਸਾਹਿਬ ਕਹਿ ਰਹੇ ਨੇ ਕਿ ਆਪਾਂ ਸਿਲੈਕਸ਼ਨ ਕਮੇਟੀ ਕੋਲ ਅੱਗੇ ਭੇਜ ਦਿੰਦੇ ਹਾਂ, ਸਿਲੈਕਟ ਕਮੇਟੀ ਕੋਲ ਹੋਰ ਜੇ ਆਪਾਂ ਕੁਝ ਕਮੀ ਪੇਸ਼ੀ ਰਹਿ ਗਈ ਲੱਗਦੀ ਹੈ, ਆਪਾਂ ਹੋਰ ਇਹਨੂੰ ਗੰਭੀਰ ਹੋ ਕੇ ਚਰਚਾ ਕਰ ਲਈਏ। ਲੱਗਦਾ ਵੀ ਅੱਗੇ ਜਾਣਾ ਚਾਹੀਦਾ ਜਾਂ ਲੱਗਦਾ ਫੁੱਲ ਐਂਡ ਫਾਈਨਲ ਹੋ ਗਿਆ?
ਨਹੀਂ, ਅਗਰ ਸਪੀਕਰ ਸਾਹਿਬ ਨੇ ਫੈਸਲਾ ਲਿਆ ਤੇ ਵੀ ਇਹਨੂੰ ਸਿਲੈਕਸ਼ਨ ਕਮੇਟੀ ਕੋਲ ਜਾਣ ਤੋਂ ਬਾਅਦ ਇਹ 'ਚ ਪਬਲਿਕ ਦੀ ਰਾਏ ਵੀ ਲਈ ਜਾਵੇ, ਕਿਉਂਕਿ ਬਹੁਤ ਬੜਾ ਉਹਨਾਂ ਨੇ ਸੀਐਮ ਸਾਹਿਬ ਨੇ ਇੱਕ ਗੱਲ ਕਹੀ ਹੈ ਵੀ ਕਾਨੂੰਨ ਜਿਹੜਾ ਬਣਦਾ ਉਹ ਸਦੀਆਂ ਲਈ ਬਣ ਜਾਂਦੇ ਕਿਵੇਂ ਲੋਕ ਰਾਏ ਤੇ ਬਣਨਾ ਚਾਹੀਦਾ।
ਉਹ ਲੋਕ ਰਾਏ ਤੇ ਬਣਦਾ।
ਉਹ ਮੈਂ ਕਹਿੰਦਾ ਇੱਕ ਬਹੁਤ ਅੱਛਾ ਔਰ ਉਹਦਾ ਅਮਲੀ ਪਹਿਲੂ ਬਹੁਤ ਅੱਛਾ ਹੈ।
ਭਵਿੱਖ ਕੀ ਦੇਖਦੇ ਹੋ, ਅੱਜ ਤੋਂ ਬਾਅਦ ਕੀ ਲੱਗਦਾ ਲੋਕ ਹੁਣ ਡਰਨਗੇ? ਉਮਰ ਕੈਦ ਤੱਕ ਦੀ ਸਜ਼ਾ ਦੀ ਗੱਲ ਉੱਠੀ ਹੈ, ਪੰਜ ਲੱਖ ਤੱਕ ਤੇ ਜੁਰਮਾਨੇ ਦੀ ਗੱਲ ਉੱਠੀ ਹੈ, ਹਾਲਾਂਕਿ ਸਿੱਖ ਜਥੇਬੰਦੀਆਂ ਕਹਿੰਦੀਆਂ ਫਾਂਸੀ ਤੱਕ ਇਹਨੂੰ ਲੈ ਕੇ ਜਾਣਾ ਚਾਹੀਦਾ। ਲੋਕਾਂ ਦੇ ਇਮੋਸ਼ਨਸ ਨੇ, ਜਜ਼ਬਾਤ ਨੇ, ਕੋਈ ਡਰੇਗਾ ਅੱਜ ਤੋਂ ਬਾਅਦ ਕਿਸੇ ਵੀ ਗ੍ਰੰਥ ਦੀ ਬੇਅਦਬੀ ਕਰਨ ਤੋਂ? ਕੀ ਲੱਗਦਾ?
ਬਿਲਕੁਲ, ਦੇਖੋ ਡਰ ਦੇਖੋ ਕਾਨੂੰਨ ਦੇ ਡਰ ਦੇ ਨਾਲ ਹੀ ਸਮਾਜ ਚੱਲਦਾ। ਕਾਨੂੰਨ ਜਿਹੜਾ ਅਗਰ ਸਖਤ ਹੈ ਤਾਂ ਉਹ ਤੋਂ ਹਰੇਕ ਆਦਮੀ ਬਚਣਾ ਚਾਹੁੰਦਾ। ਉਹਨੂੰ ਪਤਾ ਮੈਨੂੰ ਜਦੋਂ ਪੂਰੀ ਜੇਲ੍ਹ, ਪੂਰੀ ਜ਼ਿੰਦਗੀ ਜੇਲ੍ਹ 'ਚ ਕੱਟਣੀ ਪੈਣੀ ਹੈ ਤਾਂ ਡੈਫੀਨੇਟਲੀ ਹੈ ਹਰੇਕ ਆਦਮੀ ਡਰੇਗਾ ਔਰ ਹਰੇਕ ਪਰਿਵਾਰ ਡਰੇਗਾ।
ਇੱਕ ਇਮਾਨਦਾਰੀ ਨਾਲ ਜਵਾਬ ਦਿਓ, ਪੋਲੀਟੀਕਲ ਆਨਸਰ ਨਾ ਹੋਵੇ, ਬੇਅਦਬੀਆਂ ਸਿਆਸਤਦਾਨ ਕਰਵਾ ਰਹੇ ਆ Punjab 'ਚ?
ਦੇਖੋ ਬੇਅਦਬੀਆਂ ਮੈਂ ਸਿਆਸਤਦਾਨਾਂ ਦੀ ਗੱਲ ਨਹੀਂ ਕਿਸੇ ਦੀ ਵੀ ਕਰਦਾ, ਇਹਦੇ ਵਿੱਚ ਮੈਂ ਤਾਂ ਇਹ ਸਮਝਦਾ ਕਈ ਵਾਰੀ ਵੱਡੀ ਸਾਜ਼ਿਸ਼ ਵੀ, ਕਈ ਪੜੋਸੀ ਮੁਲਕਾਂ ਦੀ ਸਾਜ਼ਿਸ਼ ਵੀ ਹੋ ਸਕਦੀ ਹੈ, ਇਹਨਾਂ ਦੇ ਵਿੱਚ ਵੀ ਖਿਆਲ ਰੱਖਣਾ ਚਾਹੀਦਾ, ਕਿਉਂਕਿ ਹਮੇਸ਼ਾ ਤੁਹਾਡਾ ਕੋ ਜਿਹੜੇ ਮਾੜੇ ਪੜੋਸੀ ਆ ਤੁਹਾਡੇ, ਉਹ ਉਹਨਾਂ ਨੂੰ ਤਾਂ ਇਹਦਾ ਲਾਭ ਮਿਲਦਾ ਔਰ ਸਮਾਜ ਨੂੰ ਹੀ ਚਾਹੀਦਾ ਵੀ ਇਹ ਜਿਹੜਾ ਹੈਗਾ ਜੇ ਬੇਅਦਬੀ ਸਾਰਿਆਂ ਦੀ ਸਾਂਝੀ ਆ, ਉਹਦਾ ਸਨਮਾਨ ਤਾਂ ਅਸੀਂ ਸਾਰੇ ਕਰ ਰਹੇ ਹਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ, ਤੇ ਇਸ ਕਰਕੇ ਕੋਈ ਪਿੱਛੇ ਸਾਜ਼ਿਸ਼ ਹੋ ਸਕਦੀ ਹੈ, ਇਹ 'ਚ ਕੋਈ ਕੋਈ ਵੀ ਸਾਜ਼ਿਸ਼ ਹੋ ਸਕਦੀ ਹੈ।
ਕੋਈ ਵੀ ਕਿਸੇ ਵੀ ਧਰਮ ਦਾ। ਬਿਲਕੁਲ ਠੀਕ ਹੈ। ਸੋ ਬ੍ਰਹਮ ਸ਼ੰਕਰ ਜਿੰਪਾ ਉਹਨਾਂ ਨੇ ਸਾਫ਼ ਕੀਤਾ ਹੈ ਕਿ ਸਿਆਸਤਦਾਨਾਂ ਤੇ ਆਪਾਂ ਬਲੇਮ ਕਰਨ ਤੋਂ ਪਹਿਲਾਂ ਦੇਖੀਏ, ਸ਼ਾਇਦ ਗਵਾਂਢੀ ਮੁਲਕ ਇਹੋ ਜਿਹੀਆਂ ਸ਼ਰਾਰਤਾਂ ਕਰਾਉਂਦੇ ਹੋਣ ਕਿ ਸਾਡੇ ਮੁਲਕ ਦੇ ਵਿੱਚ ਹਿੰਸਾ ਹੋਵੇ, ਅਮਨ ਚੈਨ ਅਹਿੰਸਾ ਨਾ ਹੋਵੇ ਤੇ ਲੋਕ ਨਫ਼ਰਤੀ ਨਿਗਾਹ ਨਾਲ ਇੱਕ ਦੂਜੇ ਮਜ਼ਹਬ ਨੂੰ ਦੇਖਦੇ ਰਹਿਣ। ਪਰ ਹਾਂ, ਇਹ ਕਾਨੂੰਨ ਆਉਣ ਤੋਂ ਬਾਅਦ ਜ਼ਰੂਰ ਜੇ ਕਿਸੇ ਨੇ ਅਜਿਹੀ ਘਿਨਾਉਣੀ ਸਾਜ਼ਿਸ਼ ਨੂੰ ਅੰਜਾਮ ਦੇਣਾ ਹੋਵੇਗਾ ਤਾਂ ਸੌ ਵਾਰ ਸੋਚੇਗਾ, ਕਿਉਂਕਿ ਹੁਣ ਕਾਨੂੰਨ ਸਖਤ ਹੋ ਗਿਆ। ਲੋਕਾਂ 'ਚ ਕਿੰਨਾ ਕੁ ਅਸਰ ਹੁੰਦਾ ਦੇਖਣਾ ਬਾਕੀ ਹੈ। ਨਵੀਆਂ ਤੇ ਤਾਜ਼ੀਆਂ ਅਪਡੇਟਸ ਲਈ ਜੁੜੇ ਰਹੋ ਸਾਡੇ ਨਾਲ। ਦਿਓ ਬਲਜੀਤ ਮਰਵਾਹਾ ਨੂੰ ਇਜਾਜ਼ਤ, ਧੰਨਵਾਦ।